ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ ਤੇ ਸਵਾਗਤ ਹੈ ਤੁਹਾਡਾ Punjabi Link Media ਦੀ ਸਪੈਸ਼ਲ ਰਿਪੋਰਟ 'ਚ, ਜਿੱਥੇ ਖਬਰ ਸੁਣਾਈ ਨਹੀਂ ਜਾਂਦੀ, ਸਮਝਾਈ ਜਾਂਦੀ ਹੈ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ, ਸਿਹਤਮੰਦ ਹੋਵੋਗੇ ਅਤੇ ਆਪਣੀ ਰੋਜ਼ਾਨਾ ਦੀ ਜ਼ਿੰਦਗੀ 'ਚ ਰੁੱਝੇ ਹੋਵੋਗੇ। ਦੋਸਤੋ, ਹਰ ਦਿਨ ਵਾਂਗ ਅੱਜ ਵੀ ਪੰਜਾਬ 'ਚ ਬਹੁਤ ਕੁਝ ਹੋ ਰਿਹਾ ਹੈ। ਕੁਝ ਫੈਸਲੇ ਅਜਿਹੇ ਹੁੰਦੇ ਨੇ ਜੋ ਸਿੱਧੇ ਸਾਡੇ ਘਰ ਨਾਲ ਜੁੜੇ ਹੁੰਦੇ ਨੇ, ਕੁਝ ਐਲਾਨ ਅਜਿਹੇ ਹੁੰਦੇ ਨੇ ਜੋ ਸਿ- ਸਿੱਧੇ ਸਾਡੀ ਜੇਬ ਤੇ ਅਸਰ ਪਾਉਂਦੇ ਨੇ ਤੇ ਕੁਝ ਖਬਰਾਂ ਅਜਿਹੀਆਂ ਹੁੰਦੀਆਂ ਨੇ ਜੋ ਭਵਿੱਖ ਦੀ ਦਿਸ਼ਾ ਦਿਖਾਉਂਦੀਆਂ ਨੇ। ਅਕਸਰ ਅਸੀਂ ਖਬਰਾਂ ਨੂੰ ਸੁਣਦੇ ਹਾਂ, ਪਰ ਪੂਰੀ ਗੱਲ ਸਮਝ ਨਹੀਂ ਆਉਂਦੀ ਕਿ ਇਹ ਸਾਡੇ ਲਈ ਕੀ ਮਤਲਬ ਰੱਖਦੀ ਹੈ, ਸਾਨੂੰ ਕੀ ਫਾਇਦਾ ਹੋਏਗਾ ਅਤੇ ਅਸਲ 'ਚ ਇਸ ਦੇ ਪਿੱਛੇ ਸੋਚ ਕੀ ਹੈ। ਅੱਜ ਦੇ ਇਸ ਪ੍ਰੋਗਰਾਮ 'ਚ ਅਸੀਂ ਕੋਈ ਚੀਖ ਚਿੱਲਾ ਨਹੀਂ ਕਰਾਂਗੇ, ਕੋਈ ਗੱਲ ਹੇਰਾਫੇਰੀ ਨਹੀਂ ਕਰਾਂਗੇ ਤੇ ਨਾ ਹੀ ਕਿਸੇ ਪਾਰਟੀ ਦੀ ਵਕਾਲਤ ਕਰਾਂਗੇ। ਸਿਰਫ ਆਰਾਮ ਨਾਲ ਸੌਖੀ ਭਾਸ਼ਾ 'ਚ ਅੱਜ ਦੀਆਂ ਤਿੰਨ ਅਹਿਮ ਖਬਰਾਂ ਬਾਰੇ ਤੁਹਾਡੇ ਨਾਲ ਗੱਲਬਾਤ ਕਰਾਂਗੇ। ਇੱਕ ਖਬਰ ਤੁਹਾਡੀ ਸਿਹਤ ਨਾਲ ਜੁੜੀ ਹੈ, ਅ, ਤਾਂ ਦੱਸਦੀ ਹੈ ਕਿ ਤੁਹਾਨੂੰ ਜੋ ਸਿਹਤ ਦਾ ਹੁਣ ਕੁਝ ਫਾਇਦਾ ਹੋਣ ਵਾਲਾ ਨਜ਼ਰ ਆ ਰਿਹਾ ਹੈ। ਇੱਕ ਖਬਰ ਉਹਨਾਂ ਲਈ ਹੈ ਜੋ ਕਾਰੋਬਾਰ ਜਾਂ ਵਪਾਰ ਕਰਦੇ ਨੇ ਅਤੇ ਇੱਕ ਖਬਰ ਪੰਜਾਬ ਦੇ ਨੌਜਵਾਨਾਂ ਤੇ ਭਵਿੱਖ ਨਾਲ ਸੰਬੰਧਿਤ ਹੈ। ਹੌਲੀ ਹੌਲੀ ਸਾਰੀਆਂ ਗੱਲਾਂ ਸਪਸ਼ਟ ਕਰਾਂਗੇ ਤਾਂ ਜੋ ਤੁਸੀਂ ਵੀ ਅਖੀਰ 'ਚ ਖੁਦ ਫੈਸਲਾ ਕਰ ਸਕੋ ਕਿ ਇਹ ਫੈਸਲੇ ਸਹੀ ਨੇ ਜਾਂ ਨਹੀਂ। ਤਾਂ ਚਲੋ ਦੋਸਤੋ, ਸ਼ੁਰੂਆਤ ਕਰਦੇ ਹਾਂ। ਹੁਣ ਰੁਖ ਕਰਦੇ ਹਾਂ ਅੱਜ ਦੀਆਂ ਅ, ਮੁੱਖ ਵੱਡੀਆਂ ਖਬਰਾਂ ਦੇ ਵੱਲ ਤੇ ਅੱਜ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਹੈ ਦਸ ਲੱਖ ਦਾ ਮੁਫਤ ਸਿਹਤ ਬੀਮਾ, ਹਰ ਪਰਿਵਾਰ ਲਈ ਵੱਡੀ ਰਾਹਤ। ਦੋਸਤੋ, ਅੱਜ ਦੀ ਸਭ ਤੋਂ ਵੱਡੀ ਖਬਰ ਪੰਜਾਬ ਸਰਕਾਰ ਦੇ ਇੱਕ ਅਜਿਹੇ ਫੈਸਲੇ ਨਾਲ ਜੁੜੀ ਹੈ ਜੋ ਸਿੱਧਾ ਸਾਡੇ ਘਰ, ਸਾਡੇ ਪਰਿਵਾਰ ਅਤੇ ਸਾਡੀ ਜ਼ਿੰਦਗੀ ਨਾਲ ਸੰਬੰਧਿਤ ਹੈ। ਪੰਦਰਾਂ ਜਨਵਰੀ ਦੋ ਹਜ਼ਾਰ ਛੱਬੀ ਤੋਂ ਪੰਜਾਬ ਸਰਕਾਰ, ਜੀ ਹਾਂ, ਦੱਸਦੀ ਹੈ ਕਿ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲਾਂਚ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਪੰਜਾਬ ਦੇ ਵਸਨੀਕਾਂ ਨੂੰ ਹਰ ਸਾਲ ਦਸ ਲੱਖ ਦਾ ਮੁਫਤ ਇਲਾਜ ਮਿਲੇਗਾ, ਕੈਸ਼ਲੈਸ ਇਲਾਜ ਮਿਲੇਗਾ। ਹੁਣ ਦੋਸਤੋ, ਥੋੜਾ ਰੁਕ ਕੇ ਸੋਚੋ, ਅੱਜ ਦੇ ਸਮੇਂ 'ਚ ਇੱਕ ਛੋਟੀ ਜਿਹੀ ਬਿਮਾਰੀ ਵੀ ਹਸਪਤਾਲ ਲੈ ਜਾਵੇ ਤਾਂ ਹਜ਼ਾਰਾਂ ਰੁਪਏ ਲੱਗ ਜਾਂਦੇ ਨੇ। ਜੇਕਰ ਕੋਈ ਵੱਡੀ ਬਿਮਾਰੀ, ਆਪਰੇਸ਼ਨ ਜਾਂ ਆਈ ਸੀ ਯੂ ਦੀ ਲੋੜ ਪੈ ਜਾਵੇ ਤਾਂ ਆਮ ਪਰਿਵਾਰ ਲਈ ਉਹ ਖਰਚਾ ਬਹੁਤ ਵੱਡਾ ਬੋਝ ਬਣ ਜਾਂਦਾ ਹੈ। ਇਸ ਯੋਜਨਾ ਦੀ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਯੋਜਨਾ ਵਿੱਚ ਕੋਈ ਆਮਦਨ ਸੀਮਾ ਨਹੀਂ ਰੱਖੀ ਗਈ ਹੈ, ਮਤਲਬ ਚਾਹੇ ਗਰੀਬ ਹੋਵੇ, ਮੱਧ ਵਰਗ ਹੋਵੇ ਜਾਂ ਥੋੜਾ ਬਹੁਤ ਕਮਾਉਂਦਾ ਪਰਿਵਾਰ ਹੋਵੇ, ਹਰ ਕਿਸੇ ਨੂੰ ਇਸ ਦਾ ਲਾਭ ਮਿਲੇਗਾ। ਸਰਕਾਰ ਦਾ ਕਹਿਣਾ ਹੈ ਕਿ ਆਧਾਰ ਕਾਰਡ ਦੇ ਆਧਾਰ ਤੇ ਲੋਕ ਇਸ ਸਕੀਮ 'ਚ ਸ਼ਾਮਲ ਹੋ ਸਕਣਗੇ ਅਤੇ ਸਰਕਾਰੀ ਹੀ ਨਹੀਂ, ਕਈ ਪ੍ਰਾਈਵੇਟ ਹਸਪਤਾਲਾਂ 'ਚ ਵੀ ਇਲਾਜ ਕਰਵਾ ਸਕਣਗੇ। ਸੌਖੀ ਭਾਸ਼ਾ 'ਚ ਕਹੀਏ ਤਾਂ ਹੁਣ ਬਿਮਾਰੀ ਆਉਣ ਤੇ ਪਹਿਲਾਂ ਪੈਸਿਆਂ ਦੀ ਚਿੰਤਾ ਨਹੀਂ, ਪਹਿਲਾਂ ਇਲਾਜ ਹੋਵੇਗਾ। ਇਹ ਯੋਜਨਾ ਸਿਰਫ ਇਲਾਜ ਨਹੀਂ, ਸਗੋਂ ਆਮ ਲੋਕਾਂ ਨੂੰ ਮਾਨਸਿਕ ਸੁਰੱਖਿਆ ਵੀ ਦਿੰਦੀ ਹੈ ਕਿ ਜੇ ਕੱਲ ਨੂੰ ਕੋਈ ਮੁਸ਼ਕਲ ਆਈ ਤਾਂ ਸਰਕਾਰ ਨਾਲ ਖੜੀ ਹੈ। ਹੁਣ ਦੋਸਤੋ, ਦੂਜੀ ਖਬਰ ਉਹਨਾਂ ਲਈ ਬਹੁਤ ਅਹਿਮ ਹੈ ਜੋ ਵਪਾਰ, ਦੁਕਾਨਦਾਰੀ ਜਾਂ ਉਦਯੋਗ ਨਾਲ ਜੁੜੇ ਹੋਏ ਨੇ। ਪੰਜਾਬ ਸਰਕਾਰ ਨੇ ਵਨ ਟਾਈਮ ਸੈਟਲਮੈਂਟ ਯਾਨੀ O T S scheme ਦੀ ਮਿਆਦ ਨੂੰ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਵਧਾ ਦਿੱਤਾ ਹੈ। ਅਕਸਰ ਅਸੀਂ ਵੇਖਦੇ ਹਾਂ ਕਿ ਵਪਾਰੀਆਂ ਤੇ ਪੁਰਾਣੇ ਟੈਕਸ, ਜੁਰਮਾਨੇ ਜਾਂ ਵਿਆਜ ਦਾ ਬੋਝ ਪੈਂਦਾ ਰਹਿੰਦਾ ਹੈ, ਜਿਸ ਕਰਕੇ ਨਾ ਉਹ ਮਨ ਦੀ ਸ਼ਾਂਤੀ, ਨਾ ਕਾਰੋਬਾਰ ਕਰ ਸਕਦੇ ਨੇ ਅਤੇ ਨਾ ਹੀ ਅੱਗੇ ਵਧ ਸਕਦੇ ਨੇ। ਇਸ ਸਕੀਮ ਦਾ ਮਕਸਦ ਇਹੀ ਹੈ ਕਿ ਸਰਕਾਰ ਅਤੇ ਵਪਾਰੀ ਦੋਵਾਂ ਵਿਚਕਾਰ ਪੁਰਾਣੇ ਬਕਾਇਆ ਮਾਮਲੇ ਸੌਖੇ ਤਰੀਕੇ ਨਾਲ ਨਿਪਟਾਏ ਜਾਣ। ਇਸ ਵਿੱਚ ਕਈ ਕੇਸਾਂ 'ਚ ਜੁਰਮਾਨੇ ਜਾਂ ਵਿਆਜ 'ਚ ਵੀ ਛੂਟ ਵੀ ਮਿਲਦੀ ਹੈ, ਜਿਸ ਨਾਲ ਵਪਾਰੀਆਂ ਨੂੰ ਵੱਡੀ ਰਾਹਤ ਮਿਲਦੀ ਹੈ। ਸਰਕਾਰ ਨੇ ਸਮਾਂ ਵਧਾ ਕੇ ਇਹ ਸੰਕੇਤ ਦਿੱਤਾ ਹੈ ਕਿ ਉਹ ਚਾਹੁੰਦੀ ਹੈ ਕਿ ਵਪਾਰੀ ਡਰ ਦੇ ਮਾਹੌਲ 'ਚ ਨਹੀਂ, ਸਗੋਂ ਭਰੋਸ ਭਰੋਸੇ ਨਾਲ ਕੰਮ ਕਰਨ। ਇਹ ਫੈਸਲਾ ਖਾਸ ਕਰਕੇ ਛੋਟੇ ਵਪਾਰੀਆਂ ਅਤੇ ਐਮਐਸਐਮਈ ਸੈਕਟਰ ਲਈ ਬਹੁਤ ਮਹੱਤਵਪੂਰਨ ਹੈ, ਕਿਉਂਕਿ ਅੱਜ ਦੇ ਸਮੇਂ 'ਚ ਕਾਰੋਬਾਰ ਚਲਾਉਣੇ ਚਲਾਉਣਾ ਆਪਣੇ ਆਪ 'ਚ ਇੱਕ ਚੁਣੌਤੀ ਬਣ ਚੁੱਕਾ ਹੈ। ਸਾਫ਼ ਗੱਲ ਇਹ ਹੈ ਕਿ ਸਰਕਾਰ ਚਾਹੁੰਦੀ ਹੈ ਕਿ ਪੁਰਾਣੀਆਂ ਗੱਲਾਂ ਮੁਕਾ ਕੇ ਅੱਗੇ ਵਧਿਆ ਜਾ ਸਕੇ, ਤਾਂ ਜੋ ਹਰ ਕਿਸੇ ਨੂੰ ਅੱਗੇ ਆਉਣ ਦਾ ਮੌਕਾ ਮਿਲ ਸਕੇ। ਹੁਣ ਗੱਲ ਕਰੀਏ ਤੀਜੀ ਖਬਰ ਦੀ, ਜੋ ਪੰਜਾਬ ਦੇ ਨੌਜਵਾਨਾਂ ਅਤੇ ਭਵਿੱਖ ਨਾਲ ਸਿੱਧੀ ਤਰ੍ਹਾਂ ਜੁੜੀ ਹੋਈ ਹੈ। ਪੰਜਾਬ ਸਰਕਾਰ ਨੇ ਐਲਾਨ ਕੀਤਾ ਹੈ ਕਿ ਸੂਬੇ ਭਰ 'ਚ ਪਿੰਡਾਂ ਅਤੇ ਸ਼ਹਿਰਾਂ 'ਚ ਤਿੰਨ ਹਜ਼ਾਰ ਇੱਕ ਸੌ ਯਾਨੀ ਕਿ ਇਕੱਤੀ ਸੌ ਨਵੇਂ ਖੇਡ ਸਟੇਡੀਅਮ ਜਾਂ ਖੇਡ ਮੈਦਾਨ ਜੂਨ ਦੋ ਹਜ਼ਾਰ ਛੱਬੀ ਤੱਕ ਤਿਆਰ ਕੀਤੇ ਜਾਣਗੇ। ਜੀ ਹਾਂ, ਦੱਸ ਦਈਏ ਕਿ ਇਹ ਸਿਰਫ ਇਮਾਰਤਾਂ ਬਣਾਉਣ ਦੀ ਗੱਲ ਨਹੀਂ ਹੈ, ਇਹ ਗੱਲ ਹੈ ਨੌਜਵਾਨਾਂ ਨੂੰ ਇੱਕ ਸਹੀ ਦਿਸ਼ਾ ਦੇਣ ਦੀ। ਅਸੀਂ ਸਭ ਜਾਣਦੇ ਹਾਂ ਕਿ ਜਦੋਂ ਨੌਜਵਾਨ ਖੇਡਾਂ ਨਾਲ ਜੁੜਦਾ ਹੈ ਤਾਂ ਉਹ ਨਸ਼ਿਆਂ ਅਤੇ ਗਲਤ ਰਾਹਾਂ ਤੋਂ ਆਪਣੇ ਆਪ ਦੂਰ ਰਹਿੰਦਾ ਹੈ। ਇਹ stadium football, cricket, kabaddi, volleyball ਵਰਗੀਆਂ ਖੇਡਾਂ ਲਈ ਮੌਕਾ ਦੇਣਗੇ ਅਤੇ ਪਿੰਡ ਪੱਧਰ ਤੇ ਟੈਲੈਂਟ ਨੂੰ ਉਭਾਰਨ 'ਚ ਮਦਦ ਕਰਨਗੇ। ਸਰਕਾਰ ਦਾ ਕਹਿਣਾ ਹੈ ਕਿ ਇਹ ਖੇਡ ਮੈਦਾਨ ਸਿਰਫ ਨੌਜਵਾਨਾਂ ਲਈ ਨਹੀਂ, ਸਗੋਂ ਪੂਰੇ ਸਮਾਜ ਲਈ ਇੱਕ ਸਿਹਤਮੰਦ ਮਾਹੌਲ ਬਣਾਉਣਗੇ। ਸੌਖੀ ਗੱਲ, ਜੇ ਨੌਜਵਾਨ ਮੈਦਾਨ 'ਚ ਦੌੜੇਗਾ ਤਾਂ ਗਲੀਆਂ 'ਚ ਨਹੀਂ ਭਟਕੇਗਾ। ਹੁਣ ਦੋਸਤੋ, ਆਖਰੀ ਖਬਰ ਹੈ ਕਾਨੂੰਨ ਅਤੇ ਸਿਸਟਮ ਨਾਲ ਜੁੜੀ ਹੋਈ ਹੈ। ਭ੍ਰਿਸ਼ਟਾਚਾਰ ਮਾਮਲੇ 'ਚ ਗ੍ਰਿਫਤਾਰ ਪੰਜਾਬ ਪੁਲਿਸ ਦੇ ਸਾਬਕਾ ਡੀਆਈਜੀ ਹਰਚਰਨ ਸਿੰਘ ਭੁੱਲਰ ਵੱਲੋਂ ਦਾਇਰ ਕੀਤੀ ਗਈ ਜ਼ਮਾਨਤ ਪਟੀਸ਼ਨ ਤੇ ਚੰਡੀਗੜ੍ਹ ਦੀ ਸੀਬੀਆਈ ਅਦਾਲਤ 'ਚ ਸੁਣਵਾਈ ਹੋਈ ਹੈ। ਸੁਣਵਾਈ ਸਵੇਰੇ ਸਾਢੇ ਦਸ ਵਜੇ ਸ਼ੁਰੂ ਹੋਈ ਅਤੇ ਦੁਪਹਿਰ ਬਾਰਾਂ ਵਜੇ ਤੱਕ ਚੱਲੀ। ਪਿਛਲੀ ਸੁਣਵਾਈ ਦੌਰਾਨ ਅਦਾਲਤ ਨੇ ਸੀਬੀਆਈ ਤੋਂ ਜਵਾਬ ਮੰਗਿਆ ਸੀ ਅਤੇ ਇਸ ਵਾਰੀ ਸੀਬੀਆਈ ਨੇ ਅਦਾਲਤ 'ਚ ਆਪਣਾ ਜਵਾਬ ਦਾਖਲ ਕਰ ਦਿੱਤਾ ਹੈ। ਇਸ ਦੌਰਾਨ ਭੁੱਲਰ ਦੇ ਵਕੀਲ ਨੇ ਦਲੀਲ ਦਿੱਤੀ ਹੈ ਕਿ ਕੇਸ 'ਚ ਸਮਾਂ, ਮਿਤੀ ਅਤੇ ਸਥਾਨ ਵਰਗੀਆਂ ਜ਼ਰੂਰੀ ਜਾਣਕਾਰੀਆਂ ਸਪਸ਼ਟ ਨਹੀਂ ਨੇ। ਦੋਸਤੋ, ਇਹ ਮਾਮਲਾ ਸਾਫ਼ ਤੌਰ ਤੇ ਇਹ ਦਿਖਾਉਂਦਾ ਹੈ ਕਿ ਕਾਨੂੰਨ ਸਿਰਫ ਆਮ ਲੋਕਾਂ ਲਈ ਨਹੀਂ, ਸਗੋਂ ਬਾਕੀ ਜੋ ਵੱਡੇ ਅਧਿਕਾਰੀ ਨੇ ਉਹਨਾਂ ਲਈ ਵੀ ਬਰਾਬਰ ਹੀ ਹੈ। ਅਦਾਲਤ ਜੋ ਵੀ ਫੈਸਲਾ ਕਰੇਗੀ, ਉਹ ਲੋਕਤੰਤਰ ਦੀ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਅੱਜ ਦੀਆਂ ਤਿੰਨ ਵੱਡੀਆਂ ਖਬਰਾਂ ਇੱਕ ਗੱਲ ਸਾਫ਼ ਕਰਦੀਆਂ ਨੇ: ਸਿਹਤ, ਵਪਾਰ ਅਤੇ ਨੌਜਵਾਨ ਤਿੰਨੇ ਹੀ ਕਿਸੇ ਵੀ ਸੂਬੇ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ। ਸਿਹਤ ਸੁਰੱਖਿਅਤ ਹੋਵੇਗੀ ਤਾਂ ਪਰਿਵਾਰ ਮਜ਼ਬੂਤ ਹੋਵੇਗਾ, ਵਪਾਰ ਚੱਲੇਗਾ ਤਾਂ ਅਰਥ ਵਿਵਸਥਾ ਅੱਗੇ ਵਧੇਗੀ ਅਤੇ ਨੌਜਵਾਨ ਸਹੀ ਰਾਹ ਤੇ ਹੋਵੇਗਾ ਤਾਂ ਭਵਿੱਖ ਰੋਸ਼ਨ ਹੋਵੇਗਾ। ਅਸਲ ਸਫਲਤਾ ਉਸ ਦਿਨ ਹੋਏਗੀ ਜਦੋਂ ਨੀਤੀਆਂ ਕਾਗਜ਼ਾਂ ਤੋਂ ਨਿਕਲ ਕੇ ਜ਼ਮੀਨ ਤੇ ਦਿਖਣ। ਇਸੇ ਸੋਚ ਨਾਲ ਅੱਜ ਦੇ ਇਸ ਪ੍ਰੋਗਰਾਮ ਤੋਂ ਇਜਾਜ਼ਤ ਲੈਂਦੀ ਹਾਂ। ਸਤਿ ਸ਼੍ਰੀ ਅਕਾਲ। ਧੰਨਵਾਦ।